ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਸ਼ਰਮੇ ਤੇ ਇਕਬਾਲ ਬਾਈ ਨਾਲ ਮਿਲਾਉਂਦੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਦਿੰਦੇ ਹਾਂ ਜਾਣਕਾਰੀ, ਕਰਾਉਣੇ ਵੱਡੇ ਵੱਡੇ ਧਮਾਕੇ। ਆਓ ਜੋ ਆਪਾਂ ਅੱਗੇ ਵੀਡੀਓ ਕੰਟੀਨਿਊ ਕਰਦੇ ਹਾਂ।
ਇੱਕ ਜੋ ਤੂੰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਬਾਈ?
ਵਧੀਆ ਬਾਈ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਾਈ ਆਜੋ, ਅੱਜ ਟਰੈਕਟਰ ਹੋਣੇ ਤਲਵੰਡੀ ਸਾਬੋ ਬਾਈ ਤੁਹਾਨੂੰ ਤੇ ਸਵਰਾਜ ਅੱਠ ਸੌ ਪਚਵੰਜਾ ਕਿਰਲੋਸਕਰ ਇੰਜਨ, ਚਾਰੇ ਪਾਸੋਂ ਦਿਖਾ ਦਿਓ ਢਿੱਲੋਂ।
ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਛੇ ਮਾਡਲ। ਠੀਕ ਹੈ ਬਾਈ।
ਤੇ ਰੇਟ ਬਾਵਾ ਲਿਖੀ ਬੈਠਾ ਫੌਜੀ। ਇਹ ਤਾਂ ਫੌਜੀ ਟਾਇਰ ਕਿੰਨੇ ਕੁ ਹੋਣਗੇ? ਟਾਇਰ ਕਿੰਨੇ ਕੁ ਟਾਇਰ ਕਿੰਨੇ ਕੁ ਹੋਣਗੇ?
ਮਾਡਲ ਵਰਗੀ ਠੀਕ ਹੈ। ਅਰੇ ਯਾਰ ਪੈਂਹਠ ਪੈਸੇ ਮਗਰ।
ਅੱਠ ਪੈਂਹਠ ਪੈਸੇ ਟਾਇਰ ਆ ਬਾਈ ਚਾਰੇ। ਗੇਅਰ ਇੰਜਨ ਦਾ ਓਕੇ ਹੈ ਨਾ? ਗੇਅਰ ਇੰਜਨ ਦਾ ਓਕੇ ਆ ਬਾਈ। ਡੰਡਾ ਫੱਟੀ ਛਤਰੀ ਨਾਲ ਆ, ਸੈਲਫ ਸਟਾਰਟ, ਹਰਿਆਣਾ ਨੰਬਰ।
ਠੀਕ ਹੈ ਬਾਈ।
ਠੀਕ ਹੈ ਗੱਲ। ਦੋ ਛਿਆਨਵੇਂ ਦਾ ਹੋ ਗਈ ਡਿਮਾਂਡ।
ਹਾਂ, ਦੋ ਲੱਖ ਅੱਸੀ ਹਜ਼ਾਰ ਦਾ।
ਨਾ ਨਾ, ਇਹਨੂੰ ਆਇਆ ਕਿ ਸ਼ਰਮਾ ਐ ਕਹੂਗਾ ਕਿ ਬਾਈ ਮੈਂ ਵੀ ਮਿਹਨਤ ਕਰੂੰਗਾ। ਤੂੰ ਵੀਰੇ ਪਰੇ ਹੋ ਜਾ, ਤੂੰ ਫੋਟੋ ਚ ਆ ਜਾਏਗਾ।
ਹੁਣ ਕਰ ਲੈ, ਹੁਣ ਤੈਨੂੰ ਬੈਠ ਦਾ ਟਾਈਮ ਦੇਤਾ।
ਬਾਈ ਕੁਛ ਕਹੀ ਜਾਵੇ ਯਾਰ, ਦੋ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਦੇਣਾ ਹੈ ਹਨਾ ਬਾਈ, ਹੈਨਾ?
ਹਾਂ ਬਾਈ।
ਉਸ ਤੋਂ ਬਾਅਦ ਆ ਗਿਆ ਜੀ ਪੰਜਾਹ ਪੰਜਾਹ ਡੀ। ਲੈ ਇਹਦੀ ਧੂੜ ਕੱਢਾਂਗੇ ਬਾਈ ਅੱਜ।
ਜੀ ਜੌਂਡੀਅਰ ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਏ ਡਿਮਾਂਡ।
ਬਾਈ ਇੱਕ ਗੱਲ ਹੋਰ ਆ, ਪਰੇ ਭਾਈ ਜਾ ਓਏ, ਕੰਨ 'ਚ ਰੇਟ ਦੱਸੀ ਇਹਨਾਂ ਤੂੰ, ਪਰੇ ਪਰੇ।
ਮੈਨੂੰ ਪਤਾ ਹੈ ਕੋਈ ਕਿਉਂ ਨਾ।
ਲੈ ਬਾਈ ਇਹਦੀ ਧੂੜ ਕੱਢਾਂਗੇ ਇਹ ਟਰੈਕਟਰ ਦੀ ਆਪਾਂ। ਤੇ ਇਹਨਾਂ ਦਾ ਪੰਜਾਹ ਪੰਜਾਹ ਡੀ ਤੁਹਾਨੂੰ ਕਿਸੇ ਨੇ ਦੇਤਾ ਤੇ ਆਪਾਂ ਬੈਠੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਆ ਚੈਲੰਜ ਵਾਲਾ ਕੰਮ ਕਰਾਂਗੇ ਇਹਦਾ। ਕਿਉਂ ਬੋਝਿਆ? ਪਿਛਲੇ ਟਾਇਰ ਦਿਖਾ ਦੇ। ਠੀਕ ਹੈ ਗੱਲ। ਸਾਰਾ ਟਰੈਕਟਰ ਦਿਖਾ ਦੇ ਬਾਈ।
ਪਿਛਲੇ ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਟਾਇਰ?
ਹੈਗੇ ਆ ਪਚੱਤਰ ਅੱਸੀ ਪੈਸੇ ਟਾਇਰ।
ਪਚੱਤਰ ਪੈਸੇ ਟਾਇਰ ਹੈਗੇ ਆ।
ਤੇ ਰੰਗ ਬਾਈ ਇਹਦਾ?
ਸਾਡਾ ਸਾਰਾ ਰੀਜਨ ਵਾਲਾ ਬਾਈ ਟਰੈਕਟਰ, ਕਾਪੀ ਕਾਗਜ਼ਾਂ ਦੀ ਓਕੇ ਆ ਬਾਈ, ਐਨਓਸੀ ਮਿਲਦੀ।
ਐਨਓਸੀ ਮਿਲ ਜੂਗੀ।
ਠੀਕ ਹੈ ਗੱਲ। ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਹਨਾ।
ਸਰਕਾਰੀ ਪਲੇਟ ਲੱਗੀ ਆ।
ਠੀਕ ਹੈ ਬਾਈ।
ਤੇਰਾਂ ਮਾਡਲ, ਤਿੰਨ ਸਤਾਨਵੇਂ ਦਾ ਹੋ ਗਿਆ ਡਿਮਾਂਡ। ਕਿੰਨੇ ਦਾ? ਲੈ ਬਾਈ ਮਿੱਤਰੋ, ਇਹਨੂੰ ਨਾ ਮੇਰਾ ਆ ਗਿਆ ਭੇਤ ਕਿ ਸ਼ਰਮਾ ਤਾਂ ਡਾਊ ਡਾਊ।
ਹਾਂ।
ਇਹ ਪਹਿਲਾਂ ਹੀ ਵੱਧ ਕਹੀ ਜਾਂਦੇ ਆ,
ਠੀਕ ਹੈ।
ਵੱਧ ਆ ਯਾਰ। ਕਿੰਨੇ ਦਾ ਕਹਿੰਦੀ?
ਤਿੰਨ ਲੱਖ ਅੱਸੀ ਹਜ਼ਾਰ ਦਾ।
ਅੱਖ ਜੀ ਨਵੀਂ ਚ ਵਾਲੇ ਤਾਂ ਹੁਣ ਕੁੱਟ ਦੂੰ ਮੈਂ। ਭੁਲੇਖੇ ਰਹਿ ਜੀ ਕਿ ਮੈਂ YouTube ਤੇ ਜਾਂ ਉਹ Facebook, ਉਹ ਕੰਮ ਹੀ ਨਹੀਂ ਮੇਰੇ ਕੋਲੇ। ਮੈਂ ਵੀ ਖਾਲ ਘੜਨ ਵਾਲਾ ਹੀ ਆ ਬਾਈ। ਕੁਛ ਕਹੀ ਜਾਵੇ ਯਾਰ, ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ।
ਇਹ ਘਟਨਾ ਨਹੀਂ ਹੋਣਾ।
ਅਰੇ ਭਾਈ ਜਾ ਤੂੰ ਯਾਰ, ਜਦੋਂ ਤੂੰ- ਉਹ ਆ- ਕੋ- ਕੋਈ ਕੋਈ ਮੇਰੇ ਭਰਾ ਵਰਗੇ ਵੀਡੀਓ ਦੇਖ ਕੇ ਆਏ, ਫਿਰ ਉਹ ਮੌਕਾ ਦੇਖੂਗਾ।
ਹਾਂ ਬਾਈ।
ਇਹ ਗਲਤ ਗੱਲ ਆ ਬਾਈ।
ਠੀਕ ਹੈ ਬਾਈ, ਠੀਕ।
ਤੇ ਉਦੋਂ ਬਾਅਦ ਹੈਗਾ ਸੋਨਾਲੀਕਾ ਅੱਠ ਮਾਡਲ ਆ।
ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਅਠਾਨਵੇਂ ਹਜ਼ਾਰ।
ਟਾਇਰ ਚੰਗੇ ਆ ਬਾਈ, ਪਚਾਸੀ ਨੱਬੇ ਪੈਸੇ ਚਾਰੇ ਟਾਇਰ ਆ।
ਠੀਕ ਹੈ ਬਾਈ।
ਫਤਿਹਾਬਾਦ ਦਾ ਨੰਬਰ ਆ, ਸਾਰਾ ਓਰੀਜਨਲ ਆ।
ਮਿਲ ਜੂਗੀ, ਨੱਕ ਪਾਸੇ ਰਹਿੰਦੀ ਹੈ ਜਿਹੜੀ।
ਅੱਛਾ, ਮਹੀਨਾ ਕੁ ਪਾਸਿੰਗ ਨਹੀਂ ਤੇ ਕਹਿੰਦਾ ਮਹੀਨੇ ਕੁ ਤੋਂ ਪਹਿਲਾਂ ਕੋਈ ਆ ਇਹਨੂੰ ਲੈਣ ਆ ਗਿਆ, ਪਾਸਿੰਗ ਮਿਲਦੀ।
ਠੀਕ ਹੈ ਬਾਈ।
ਟਰੈਕਟਰ ਬਾਈ ਕਹਿੰਦਾ ਗੇਅਰ ਇੰਜਨ ਦਾ ਓਕੇ ਆ, ਬਾਹ ਕੇ ਚਲਾ ਕੇ ਫੇਰ ਲੈ ਕੇ ਜਾਇਓ।
ਠੀਕ ਆ ਬਾਈ।
ਠੀਕ ਹੈ ਗੱਲ ਬਾਈ।
ਬਾਈ ਇਹ ਰੰਗ ਵੀ ਓਰੀਜਨਲ ਪਿਆ ਸਾਰਾ?
ਰੇਜਾ ਰੇਜਾ।
ਇਹ ਤਾਂ ਹੋ ਗਈ ਡਿਮਾਂਡ ਦੋ ਅਠਾਨਵੇਂ।
ਹਾਂ ਬਾਈ।
ਤੇ ਕਿੰਨੇ ਦਾ ਹੋ ਜਾਏਗਾ?
ਦੋ ਅੱਸੀ ਦਾ।
ਲੈ ਫੇਰ ਦੋ ਅੱਸੀ ਦਾ।
ਅੱਸੀ ਅੱਸੀ ਸਾਰੇ ਅੱਸੀ ਅੱਸੀ ਚੱਲੂ ਅੱਜ।
ਤੇ ਮੈਂ ਵੀ ਸਾਰੇ ਦੋ ਸੱਤਰ ਸੱਤਰ ਹੀ ਕਰੂੰ ਫਿਰ। ਮੈਂ ਵੀ ਤੇਰਾਂ ਤੇਰਾਂ ਹੀ ਤੋਲੂ।
ਤੇਰਾਂ ਸੌ।
ਲੈ ਬਾਈ, ਇਹ ਕਹਿੰਦਾ ਤੇਰਾਂ ਤੇਰਾਂ ਤੇ ਆਪਾਂ ਵੀ ਦੋ ਸੱਤਰ ਫਿਰ। ਦੋ ਸੱਤਰ ਦਾ ਇਹ ਲੈ ਜਾਓ, ਦੋ ਸੱਤਰ ਦਾ ਉਹ ਲੈ ਜਾਓ।
ਠੀਕ ਹੈ ਬਾਈ।
ਉਹ ਤਿੰਨ ਸੱਤਰ ਦਾ ਯਾਰ, ਉਹ ਤਿੰਨ ਸੱਤਰ ਦਾ।
ਦੋ ਹਾਂ ਸੱਚ, ਉਹ ਤਿੰਨ ਸੱਤਰ ਹੋ ਗਿਆ, ਦੋ ਸੱਤਰ ਹੋ ਗਿਆ, ਉਹ ਵੀ ਦੋ ਸੱਤਰ ਹੋ ਗਿਆ। ਠੀਕ ਹੈ, ਓਕੇ,
ਠੀਕ ਹੈ।
ਓਕੇ।
ਸਹੀ ਹੈ ਨਾ? ਮੌਕੇ ਤੇ ਲੋਟ ਆਇਆ, ਹੋਰ ਦੇਖਾਂਗੇ ਆਪਾਂ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਛੋਟਾ ਜਿਹਾ ਆਹ ਜੌਂਡੀਅਰ
ਛੋਟਾ ਜੌਂਡੀ
ਇਕਵੰਜਾ ਜ਼ੀਰੋ ਤਿੰਨ ਸਕੂਟਰ ਗੇਅਰ।
ਐਕਸ, ਇਹ ਡਬਲ ਕਲੱਚ ਹੁੰਦਾ।
ਮਾਡਲ ਦੋ ਹਜ਼ਾਰ ਦੋ, ਡਿਮਾਂਡ ਹੈਗੀ ਬਾਈ ਦੀ ਇੱਕ ਲੱਖ ਛਿਆਨਵੇਂ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਆ।
ਮੈਨੂੰ ਲੱਗਦਾ ਇਹਨੂੰ ਵੀ ਬਾਬੇ ਨਾਨਕ ਵਾਲਾ ਕੰਮ ਤੋੜਾਂਗੇ ਇਹਨੂੰ।
ਬਾਈ ਜੇ ਇਹਦੇ ਰੰਗ ਦੀ ਗੱਲ ਕਰੀਏ ਆਪਾਂ।
ਰੰਗ ਰੀਜਨਲ ਹੈ।
ਠੀਕ
ਰੰਗ ਸਹੀ ਆ ਯਾਰ ਬਾਈ, ਕੋਈ ਸੌ ਵਾਲੀ ਗੱਲ ਨਹੀਂ ਹੈਗੀ ਬਾਈ, ਜੇ ਕਿਸੇ ਪਾਸੋਂ ਗੱਠ ਹੋਇਆ ਹੋਊਗਾ।
ਆ ਬੰਪਰ ਬੰਪਰ ਜਾ।
ਠੀਕ ਹੈ ਬਾਈ।
ਆ ਬੰਪਰ ਉੱਪਰ ਜਦ ਨਵਾਂ ਲੱਗਿਆ।
ਇੱਕ ਲੱਖ ਛਿਆਨਵੇਂ ਹਜ਼ਾਰ ਡਿਮਾਂਡ ਆ।
ਬਾਈ ਟਾਇਰ ਕਿੰਨੇ ਪਰਸੈਂਟ ਹੋਣਗੇ ਇਹਦੇ?
ਪੰਜਾਬ ਨੰਬਰ ਹੈ ਯਾਰ ਇੱਧਰ।
ਪਿਛਲੇ ਟਾਇਰ ਰਹਿ ਗਿਆ ਯਾਰ ਅੱਧੇ ਕ ਮੰਨ ਲਾ।
ਚਾਰੇ ਬਾਈ?
ਹਾਂ, ਆ ਥੋੜੇ ਘੱਟ ਹੋਣੇ ਮੂਰਲੇ।
ਆਹ ਬਾ ਪੰਤਾਲੀ ਕੇ ਪੈਸੇ ਸਮਝ ਲਾ, ਉਹ ਅੱਧੇ ਸਮਝ ਲਾ।
ਠੀਕ ਹੈ ਬਾਈ।
ਇੱਕ ਛਿਆਨਵੇਂ ਹੋ ਗਿਆ, ਕਿੰਨੇ ਦਾ?
ਅੱਸੀ ਦਾ।
ਲੈ ਯਾਰ ਬਾਈ, ਯਾਰ ਇਹ ਤਾਂ ਭੇਤ ਪਾ ਗਿਆ ਬਾਈ ਸਾਡਾ।
ਨਹੀਂ, ਰੇਟ ਹੀ
ਇੱਕ ਲੱਖ ਸੱਤਰ ਹਜ਼ਾਰ ਦਾ ਇਹ ਲੈ ਜਿਓ।
ਠੀਕ ਹੈ ਬਾਈ।
ਇੱਕ ਸੱਤਰ, ਦੋ ਸੱਤਰ, ਤਿੰਨ ਸੱਤਰ, ਦੋ ਸੱਤਰ। ਕਿਉਂ ਬਾਈ ਤੈਨੂੰ ਪਾਈ ਜੀ ਵੀਡੀਓ ਕਿਉਂ?
ਨਾ ਨਾ, ਠੀਕ ਹੈ।
ਸੱਤਰ ਸੱਤਰ ਸੱਟਾ ਦੇ ਰਹੇ ਬਾਈ, ਜੇ ਕੋਈ ਸੱਟਾ ਲਾਉਂਦਾ ਸੱਟਾ ਲਾ ਦੇ ਸੱਤਰ ਹਜ਼ਾਰ, ਇੱਕੋ ਹੀ ਰੇਟ ਸਾਰਿਆਂ ਦੇ।
ਇੱਕੋ ਹੀ ਰੇਟ ਸਾਰਾ ਦੇ।
ਆ ਵੀ ਆਪਣਾ।
ਇਹ ਵੀ ਆਪਣਾ।
ਲੈ ਬਾਈ ਮੋੜ ਸਾਹਿਬ, ਉਹ ਤੋਂ ਬਾਅਦ ਹੈਗਾ ਦੋ ਹਜ਼ਾਰ ਅੱਠ ਮਾਡਲ ਸੋਨਾਲੀਕਾ।
ਸੋਨਾਲੀਕਾ, ਡਿਮਾਂਡ ਹੈਗੀ ਦੋ ਲੱਖ ਪਚਾਨਵੇਂ ਹਜ਼ਾਰ।
ਟਾਇਰ ਟੱਪੇ ਠੀਕ ਆ ਬਾਈ ਟਰੈਕਟਰ ਦੇ, ਟਰੈਕਟਰ ਰੀਜਨ ਵਾਲਾ, ਚੌਦਾਂ ਵਾਲੇ ਟਾਇਰ ਆ, ਟਾਇਰ ਹੈਗਾ ਪਚੱਤਰ ਅੱਸੀ ਪੈਸੇ ਹਨਾ, ਮੂਹਰਲੇ ਪੈਂਹਠ ਸੱਤਰ ਪੈਸੇ ਹੈਗੇ ਆ।
ਚੌਦਾਂ ਵਾਲੇ ਟਾਇਰ ਹੈ।
ਠੀਕ ਹੈ ਬਾਈ।
ਗੇਅਰ ਇੰਜ ਦਾ ਓਕੇ ਆ।
ਵਧੀਆ।
ਤੇ ਦੋ ਪਚਾਨਵੇਂ ਦਾ ਰੇਟ ਲਿਖੀ ਬੈਠਾ। ਇਹ ਕਿੰਨੇ ਦਾ?
ਇਹ ਵੀ ਉਹਨੇ ਦਾ ਹੀ
ਦੋ ਅੱਸੀ ਦਾ ਕਹਿੰਦਾ ਹੈ। ਤੇ ਮੈਂ ਵੀ ਸੂਈ ਉਦੋਂ ਪਰੇ ਹੀ ਕਰਦਾ ਨਹੀਂ ਫਿਰ ਅੱਜ ਕੁਛ ਹੋ ਜੇ ਭਾਵੇਂ ਆਪਾਂ ਲੜੀ ਤੇ ਕਿੱਧਰ ਗਿਆ।
ਆ ਖੜਾ ਇੱਥੇ ਹੈ।
ਮੂਹਰੇ ਆ ਕਰ ਬਾਈ।
ਦੋ ਲੱਖ ਤੇ ਸੱਤਰ ਹਜ਼ਾਰ ਦਾ ਲੈ ਜਿਓ ਬਾਈ।
ਠੀਕ ਹੈ।
ਦੋ ਸੱਤਰ, ਇੱਕ ਸੱਤਰ, ਦੋ ਸੱਤਰ, ਤਿੰਨ ਸੱਤਰ, ਦੋ ਸੱਤਰ,
ਕੋਈ ਰੇਟ।
ਇੱਕੋ ਹੀ ਰੇਟ, ਪਿਛਲੇ ਸੱਤਰ ਹੀ ਰੱਖਣਾ। ਲੈ ਬਾਈ ਇੱਥੇ ਫਸ ਗਿਆ ਕਿ
ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਦਸ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ
ਇਹ ਹੋਰ ਹੈ, ਇਹ ਚੀਜ਼ ਹੀ ਹੋਰ ਹੈ।
ਇਹ ਹੈਗਾ ਬਵੰਜਾ ਚਾਰ।
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਟਾਇਰ ਹੈਗਾ ਬਾਈ ਇਹਦੇ ਪਚਾਸੀ ਕੁ ਪੈਸੇ ਹੈਗੇ ਆ ਟਾਇਰ, ਪਾਵਰ ਸਟੀਅਰਿੰਗ ਆ,
ਠੀਕ ਹੈ ਬਾਈ।
ਥ੍ਰੀ ਸਪੀਡ ਹੈ।
ਡਬਲ ਪਾਵਰ।
Double P T O.
ਇਹ ਪੀ ਡਬਲ ਪੀਟੀਓ ਹੈ, Double PTO, double clutch.
Double P T O.
ਠੀਕ ਠੀਕ ਹੈ ਬਾਈ।
Double clutch, three speed.
ਇਹਦੀ ਐਨਓਸੀ ਮਿਲ ਜੂ ਨਾ, ਇਹਦੀ ਐਨਓਸੀ ਮਿਲ ਜੂ।
ਤੈਨੂੰ ਸੀ ਮਿਲਦੀ ਉਹਦੀ।
ਆ ਡੈਕ ਡੁੱਕ ਜਾ ਵਿੱਚੇ ਆ ਬਾਈ, ਠੀਕ ਆ।
ਵਿੱਚ ਹੀ ਵਿੱਚ ਹੀ ਸਾਰਾ ਕੁਝ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਤੇ ਬੈਟਰੀ ਵਧੀਆ, ਸੈਲਫ ਸਟਾਰਟ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਕਾਗਜ਼ ਪੱਤਰਾਂ ਦੀ ਬਈ ਜ਼ਿੰਮੇਵਾਰੀ ਹੈ। ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ। ਕਿੰਨੇ ਦਾ? ਚਾਰ ਲੱਖ ਪੈਂਤੀ,
ਚਾਰ
ਚਾਰ ਲੱਖ ਪੈਂਤੀ।
ਸੌਰੀ, ਕਿੰਨੇ ਦਾ?
ਲੱਖ ਪੈਂਤੀ ਹਜ਼ਾਰ ਦੇ ਦਾਂਗੇ ਆਪਾਂ ਚਾਰ ਲੱਖ ਪੰਜ ਹਜ਼ਾਰ ਦਾ।
ਲੈ ਲੈ ਲੈ, ਐ ਜੋ ਲੋਕ ਲੁੱਟਣੇ ਆ ਤੂੰ। ਕਿੰਨੇ ਦਾ ਸਹੀ ਦੱਸ?
ਚਾਰ ਲੱਖ ਪੰਜ ਹਜ਼ਾਰ ਦਾ।
ਤਿੰਨ ਲੱਖ ਦੱਸ।
ਹੈ
ਤੀਹ ਲਾ
ਕੀ ਆਈ ਲੱਗਦਾ?
ਕਹਿ ਦੇ ਤਿੰਨ ਨੱਬੇ ਕਹਿ ਦੇ, ਕਹਿ ਦੇ।
ਨਹੀਂ। ਨਹੀਂ ਨਹੀਂ ਘੱਟ ਹੈ। ਉਹ ਨਹੀਂ, ਮੈਂ ਹਾਂ।
ਮੈਂ ਤਾਂ ਤੀਹ ਲਾਉਂਗਾ ਜਾਂ ਕੁਛ ਹੋ ਜੇ।
ਹਾਂ, ਤੀਹ ਦਾ ਲਾਈ।
ਬਾਈ ਤਿੰਨ ਲੱਖ
ਨੱਬੇ ਦਿਨਾਂ ਦਾ ਕਿੱਥੇ ਦੇ ਵੇਚ ਦਿੰਦੇ।
ਕਿਸੇ ਨੇ ਲਾਏ ਨਹੀਂ ਤਿੰਨ ਨੱਬੇ ਦੇ ਦਿੰਦੇ ਤੁਸੀਂ ਤਾਂ।
ਲਾਏ ਕਿਉਂ ਨਹੀਂ? ਲਾਇਆ ਕਿਉਂ ਨਹੀਂ
ਨਾ ਨਾ ਠੱਗ ਕਿਸੇ ਥਾਂ ਦੇ। ਕਿੰਨੇ ਦਾ ਬਾਈ ਆ?
ਚਾਰ ਪੰਜ ਦਾ ਮੈਂ ਵੀਹ ਹਜ਼ਾਰ ਘਟਾਤਾ।
ਨਾ, ਚਾਰ ਪੰਜ ਨਹੀਂ, ਨਾ ਨਾ ਨਾ, ਮੈਂ ਹੁਣ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਲੈ ਜਾਓ ਬਾਈ।
ਚੀਜ਼ ਵੀ ਦੇਖ,
ਓਏ
ਠੀਕ ਹੈ ਬਾਈ।
ਚੀਜ਼ ਵੀ ਦੇਖ, ਓਰੀਜਨਲ ਚੀਜ਼ ਆ।
ਆ ਜਾ ਆ ਜਾ।
ਤਿੰਨ ਲੱਖ ਪਚਾਨਵੇਂ ਦਾ ਹੋ ਗਿਆ।
ਆਹਾ ਆ ਦਸ ਮਾਡਲ ਕਿਹਦਾ?
ਇਹ ਮੋੜਦਾ
ਆਪਣਾ ਮੋੜ। ਉਸ ਤੋਂ ਬਾਅਦ ਆ ਗਿਆ ਬਾਈ ਜੀ ਦੋ ਹਜ਼ਾਰ ਦਸ ਮਾਡਲ, ਟਾਇਰ ਟੱਪਾ ਬਈ ਪਿਛਲੇ ਹੈਗਾ ਅੱਸੀ ਪਚਾਸੀ ਪੈਸੇ, ਮੂਹਰਲੇ ਹੈਗੇ ਸੱਠ ਸੱਤਰ ਪੈਸੇ ਟਾਇਰ।
ਠੀਕ
ਠੀਕ ਹੈ, ਸਾਰਾ ਓਰੀਜਨਲ ਹੈ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ, ਡੰਡਾ ਫੱਟੀ ਛਤਰੀ ਨਾਲ।
ਠੀਕ ਹੈ ਬਾਈ।
ਠੀਕ ਹੈ ਮੋੜਾ ਤਿੰਨ ਲੱਖ ਪੰਦਰਾਂ ਹਜ਼ਾਰ ਲਿਖੀ ਬੈਠੋ, ਕਿੰਨੇ ਦਾ? ਮੂੰਹ ਜਾਂ ਪਰੇ ਨਾ ਕਰਿਆ ਕਰ ਚਾਚਾ ਯਾਰ। ਕਿੰਨੇ ਦਾ? ਮੈਂ ਵੀ ਡਾਊਂ ਹੁਣ ਫਿਰ ਇਹ ਚੋਂ ਗੱਲ। ਅਸੀਂ ਚਾਰ ਪੰਜ ਟਰੈਕਟਰ ਦੋ ਸੱਤਰ ਸੱਤਰ ਦੇ ਪਾਏ ਆ ਸਾਰੇ। ਉਹ ਯਾਰ ਮੋੜ ਦਾ ਮਾਡਲ ਕੀ ਹੈ ਤੇ ਮੇਰਾ ਮਾਡਲ ਕੀ ਹੈ, ਫਰਕ ਵੀ ਦੇਖ, ਸਾਡਾ ਵੀ ਦੇਖ ਫਰਕ ਆ। ਚਾਚਾ ਜੀ ਕਰਦਾ ਸਬਸਿਡੀ ਥੋੜੀ ਹੋਰ। ਕੀ ਕਿੰਨਾ ਗਿਆ ਜੀ? ਨੱਬੇ ਹਜ਼ਾਰ। ਚਲੋ ਬਾਈ ਪਚਾਸੀ ਹਜ਼ਾਰ ਦਾ ਟਰੈਕਟਰ ਲੈ ਜਾਓ ਤੇ ਚਲਾ ਕੇ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ ਬਾਈ। ਤੇ ਕਰਾਂ ਕੀ ਗੱਲ ਆ, ਦੱਬ ਕੇ ਕਰ ਦੋ ਬਾਈ ਲਾਈਕ ਕਮੈਂਟ ਸ਼ੇਅਰ ਆ ਦੇ ਬਾਈ ਆ ਜਾ Desi Hood T V ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ।
ਹਾਂ ਬਾਈ। T V. ਠੀਕ ਹੈ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਕੰਟੈਕਟ ਨੰਬਰ ਬਾਈ ਉਹੀ ਲਾ ਦਿਓ।
ਮੇਰਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ।
ਠੀਕ ਹੈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।